ਆਹ ਦੱਸ ਦਿਓ ਜੀ, ਸਪੀਕਰ ਲਾਇਆ ਹੋਇਆ ਜੀ।
ਕਰ ਲੈ ਰਿਕਾਰਡ। ਕੀ ਨਾ ਆਪਣਾ ਵਿਸ਼ਾਲ, ਰੱਖ ਲਓ ਇੱਥੇ।
ਆਹ ਕਰ ਲਓ ਜੀ, ਆ ਲਓ,
ਹੈਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਇੱਕ ਇੱਕ ਮਿੰਟ ਟਿਵਾਣਾ ਸਾਹਿਬ, ਵਿਸ਼ਾਲ।
ਦੱਸ ਦਿਓ ਜੀ ਟਿਵਾਣਾ ਸਾਹਿਬ, ਇੱਕ ਮਿੰਟ ਰੁਕ।
ਸਾਡੇ ਸਾਡੀ ਪਾਰਟੀ ਦੇ ਚੰਡੀਗੜ੍ਹ ਤੋਂ ਜਿਹੜੇ ਉਮੀਦਵਾਰ ਨੇ, ਉਹ ਸਰਦਾਰ ਲਖਵੀਰ ਸਿੰਘ ਕੋਟਲਾ ਹੀ ਨੇ, ਆਫੀਸ਼ੀਅਲ ਉਮੀਦਵਾਰ ਨੇ। ਚੋਣ ਨਿਸ਼ਾਨ ਇਹਨਾਂ ਨੂੰ ਬਾਲਟੀ ਅਲਾਟ ਹੋਇਆ ਹੈ।
ਹੂੰ
ਸਾਡੇ ਸਾਡੇ ਉਮੀਦਵਾਰ ਇਹੀ ਨੇ, ਹੋਰ ਕੋਈ ਜੇ ਗਲਤਫਹਿਮੀ ਪੈਦਾ ਕਰਦਾ ਉਹਦੇ ਵਿੱਚ ਨਾ ਜਾਓ, ਪਾਰਟੀ ਵੱਲੋਂ ਇਹੀ ਉਮੀਦਵਾਰ ਨੇ ਸਾਡੇ।
ਕੋਈ ਮੈਂ ਕਿਹਾ ਇਹਨਾਂ ਨਾਲ ਇੱਥੇ ਚੰਡੀਗੜ੍ਹ ਅਹੁਦੇਦਾਰ ਨਹੀਂ ਆਇਆ ਤੁਹਾਡੀ ਪਾਰਟੀ ਦਾ ਪ੍ਰੈਸ ਕਾਨਫਰੰਸ 'ਚ?
ਉਹ ਬਿਮਾਰ ਸੀਗਾ ਤਾਂ ਨਹੀਂ ਆਇਆ ਨਾ, ਉਹ ਬਿਮਾਰ ਸੀਗਾ। ਹੈ ਦੂਜਿਆਂ ਦਾ ਪ੍ਰੋਗਰਾਮ ਰੱਖੇ ਹੋਏ ਸੀ, ਉਹ ਅਹ, ਨਵੇਂ ਸ਼ਹਿਰ ਰੱਖੇ, ਚੰਡੀਗੜ੍ਹ ਰੱਖੇ ਹੋਏ ਸੀ, ਇੱਧਰ ਕੁਸ਼ਲਪਾਲ ਦੇ ਰੱਖੇ ਨੇ, ਉਹਨਾਂ ਨੇ ਆਉਣਾ ਸੀ।
ਕਹਿੰਦੇ ਵੀ ਕੋਟਲਾ ਸਾਹਿਬ ਕਹਿੰਦੇ ਜਿੱਦਣ ਉਹ ਭਰਨ ਗਏ ਨੇ ਆਪਣੇ ਕਾਗਜ਼, ਇਹਨਾਂ ਨੇ ਆਪਣੇ ਹੱਥੀਂ ਪਾਰਟੀ ਦਾ ਨਾਮ ਕੱਟ ਕੇ ਆਜ਼ਾਦ ਭਰਿਆ।
ਤੁਸੀਂ ਥੋੜੀ ਗੱਲ। ਹਾਂਜੀ,
ਉਹ ਕਾਗਜ਼ ਵੀ ਪਿਆ ਸਾਡੇ ਕੋਲ ਜਿਸ 'ਚ ਦਿਖ ਰਿਹਾ ਕੱਟਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਟਿਵਾਣਾ ਸਾਹਿਬ, ਪਤਾ ਕੀ ਹੈ ਜੀ?
ਨਹੀਂ ਸਾਡੀ ਪਾਰਟੀ ਅਥਾਰਟੀ ਲੈਟਰ ਅਥਾਰਟੀ ਲੈਟਰ ਸਾਡਾ ਨਾ ਲੱਗਿਆ ਵਾ।
ਹੈਲੋ ਟਿਵਾਣਾ ਸਾਹਿਬ, ਟਿਵਾਣਾ ਸਾਹਿਬ,
ਹੂੰ ਹੂੰ
ਹਾਂਜੀ,
ਮੈਂ ਦੱਸਿਆ ਵੀ ਅਥਾਰਟੀ ਲੈਟਰ ਲਾਇਆ, ਦੋ ਵਾਰੀ ਲਾਇਆ, ਪਰ ਸਰਕਾਰ ਨੇ ਸਾਡਾ ਮਨਜ਼ੂਰ ਨਹੀਂ ਕੀਤਾ।
ਹਾਂ, ਦੋ ਦੋ ਵਾਰੀ ਲਾ, ਦੂਜੀ ਵਾਰ ਵੀ ਭੇਜਿਆ।
ਸਾਡੇ ਨਾਲ ਪਹਿਲਾਂ ਵੀ ਪੰਜਾਬ ਧੱਕਾ ਹੁੰਦਾ, ਅੱਜ ਵੀ ਹੁੰਦਾ ਹੈ। ਬਾਕੀ ਸਰਦਾਰ ਸਾਹਿਬ ਇਹਨੇ ਵੀ ਬਿਲਕੁਲ ਤਸੱਲੀ ਦੇਤੀ ਇਹਨਾਂ ਨੂੰ।
ਹਾਂ,
ਹੋਰ ਅੱਗੇ ਪਤਾ ਨਹੀਂ ਕਿਹੜੀ ਇਹਨਾਂ ਨੇ ਲੈਣੀ, ਇੱਥੋਂ ਲੈ ਲੈਣਾ।
ਨਹੀਂ ਜਿਹੜੀ ਦੇਖੋ, ਜਿਹੜੀ ਉਹ ਟੈਕਨੀਕਲ ਗੱਲ ਹੈ, ਕੋਈ ਨੁਕਸ ਰਹਿ ਗਿਆ ਹੋਊਗਾ, ਉਹਨਾਂ ਨੇ ਯਾਦ ਕਰਤਾ, ਪਰ ਸਾਡੀ ਪਾਰਟੀ ਦੇ ਉਮੀਦਵਾਰ ਲਖਵੀਰ ਸਿੰਘ ਕੋਟਲਾ ਹੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਟਿਵਾਣਾ ਸਾਹਿਬ, ਠੀਕ ਹੈ ਜੀ, ਓਕੇ ਜੀ, ਧੰਨਵਾਦ।
ਹਾਂ, ਧੰਨਵਾਦ, thank you.
ਠੀਕ ਹੈ ਜੀ। ਹੁਣ ਮਾਨ ਸਾਹਿਬ ਤਾਂ ਇਲੈਕਸ਼ਨ ਲੜਦੇ ਆ, ਉਹ ਥੋੜ੍ਹੀ ਉੱਥੇ ਅਵੇਲੇਬਲ ਨੇ ਇੱਕਦਮ। ਸਾਨੂੰ ਪਹਿਲਾਂ ਦੱਸ ਦਿੰਦੇ ਆ ਕੇ ਅੱਧਾ ਘੰਟਾ ਅਸੀਂ ਉਹਨਾਂ ਦੇ ਸੈਕਟਰੀ ਸਾਹਿਬ ਨੂੰ ਫੋਨ ਕਰਦੇ, ਉਹ ਕਰ ਦਿੰਦੇ।
ਦੇਖੋ ਜੀ, ਅਸੀਂ ਆਏ ਮੁੱਦੇ ਦੀ ਗੱਲ ਕਰ, ਜੇ ਆਪਾਂ ਭਟਕ ਜਾਂਦੇ ਹਾਂ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਕਰਨ ਦਿਓ, ਇਹਨਾਂ ਨੂੰ ਕਰਨ ਦਿਓ, ਅਸੀਂ ਤਾਂ ਕੁਛ ਨਹੀਂ ਕਹਿੰਦੇ, ਇਹਨਾਂ ਨੂੰ ਤਸੱਲੀ ਦੇਣੀ ਜ਼ਰੂਰੀ।
ਲੋਕ ਸਭਾ ਹਲਕਾ ਜੋ ਕਿ ਚੰਡੀਗੜ੍ਹ ਤੋਂ ਅ- ਆਜ਼ਾਦ ਉਮੀਦਵਾਰ ਲੜ ਰਹੇ ਨੇ ਲਖਵੀਰ ਸਿੰਘ ਜੀ ਕੋਟਲਾ। ਲਖਵੀਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਵੇਂ ਦਾ ਚੋਣ ਪ੍ਰਚਾਰ ਚੱਲ ਰਿਹਾ ਪਾਲ ਚੰਡੀਗੜ੍ਹ ਦੇ ਵਿੱਚ?
ਸੰਗਤਾਂ ਦਾ ਬਹੁਤ ਵਧੀਆ ਹੁੰਗਾਰਾ ਹੈ ਜੀ।
ਹੂੰ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਸਾਨੂੰ ਥਾਪੜਾ ਦੇ ਕੇ ਇਸ ਮੈਦਾਨ ਵਿੱਚ ਉਤਾਰਿਆ ਗਿਆ, ਜੋ ਕਿ ਚੋਣ ਨਿਸ਼ਾਨ ਸਾਡਾ ਬਾਲਟੀ ਸਾਰੇ ਪੰਜਾਬ ਦੇ ਵਿੱਚ ਵੀ ਮਿਲਿਆ ਹੋਇਆ।
ਹੂੰ
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਸਾਂਝੇ ਉਮੀਦਵਾਰ ਨੇ, ਉਹਨਾਂ ਦਾ ਚੋਣ ਨਿਸ਼ਾਨ ਮੈਕ ਹੈ। ਜੋ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਬਿਨਾਂ ਕਸੂਰ ਤੋਂ, ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਭਾਈ ਨਿੱਝਰ, ਭਾਈ ਖੰਡਾ, ਭਾਈ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਭਾਈ ਪੰਜਵੜ ਤੇ ਲਗਾਤਾਰ ਇਹਨਾਂ ਨੇ ਹਤਿਆਵਾਂ ਇੱਥੋਂ ਦੀਆਂ ਏਜੰਸੀਆਂ ਨੇ ਕਰਵਾਈਆਂ, ਉਹਦਾ ਇਨਸਾਫ ਲੈਣ ਦੇ ਲਈ ਸਾਡਾ ਪਾਰਲੀਮੈਂਟ ਦੇ ਵਿੱਚ ਪਹੁੰਚਣਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਜੀ।
ਹੂੰ ਅੱਛਾ, ਢਾਈ ਸਾਲ ਪਹਿਲਾਂ ਹੀ ਤੁਸੀਂ ਐਮਐਲਏ ਦਾ ਚੋਣ ਪ੍ਰਚਾਰ ਕਰ ਰਹੇ ਸੀਗੇ, ਕਿਵੇਂ ਮਨ ਦੇ ਵਿੱਚ ਆਇਆ ਵੀ ਚੰਡੀਗੜ੍ਹ ਦੇ ਵਿੱਚ ਐਮਪੀ ਦੀ ਸੀਟ ਸੀਟ ਤੋਂ ਚੋਣ ਪ੍ਰਚਾਰ ਕਰਨਾ ਚਾਹੀਦਾ?
ਇਹ ਜੀ ਪਾਰਟੀ ਨੇ ਸਾਡੀ ਡਿਊਟੀ ਲਾਈ, ਪਹਿਲਾਂ ਬਹੁਤ ਵਧੀਆ ਉੱਥੋਂ ਰਿਸਪੌਂਸ ਮਿਲਿਆ, ਉੱਥੋਂ ਅਸੀਂ ਮਿਹਨਤ ਕੀਤੀ, ਉਸ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਨੇ ਸਾਨੂੰ ਚੰਡੀਗੜ੍ਹ ਤੋਂ ਉਮੀਦਵਾਰ ਬਣਾਇਆ ਜੀ।
ਹੂੰ ਤੇ ਕਿੰਨੇ ਕੁ ਪਿੰਡਾਂ ਦੇ ਵਿੱਚ ਜਾ ਰਹੇ ਹੋ, ਚੰਡੀਗੜ੍ਹ ਦੇ ਵਿੱਚ ਘੁੰਮ ਰਹੇ ਹੋ, ਚੋਣ ਪ੍ਰਚਾਰ ਚੱਲ ਰਿਹਾ, ਲੋਕ ਮਿਲ ਰਹੇ ਨੇ, ਸਮੱਸਿਆਵਾਂ ਕੀ ਦੱਸਦੇ ਨੇ ਤੁਹਾਨੂੰ?
ਸਮੱਸਿਆਵਾਂ ਤਾਂ ਜੀ ਇਹੀ ਹੈ, ਜਿਹੜੇ ਇੱਥੋਂ ਦਾ ਜੋ ਸਿਸਟਮ ਹੈ, ਜਿਹੜੀਆਂ ਗਲੀਆਂ ਨਾਲੀਆਂ ਪਿੰਡਾਂ ਦੀਆਂ ਸੜਕਾਂ ਨੇ, ਪਾਣੀ ਦੀ ਸਮੱਸਿਆ, ਉਹ ਬਹੁਤ ਜ਼ਿਆਦਾ ਗੰਭੀਰ ਹੋਈ ਹੋਈ ਹੈ। ਉੱਪਰ ਉੱਪਰ ਦਿਖਾਉਣ ਵਾਸਤੇ ਸੁੰਦਰ ਸ਼ਹਿਰ ਰਹਿ ਗਿਆ। ਇਹਨਾਂ ਨੇ ਬਿਲਕੁਲ ਵੀ ਇੱਥੋਂ ਦਾ ਬੇੜਾ ਗਰਕ ਕੀਤਾ ਹੋਇਆ ਪਿਛਲੇ ਜੋ ਮੈਂਬਰ ਬਣੇ ਨੇ।
ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦੇ ਵਿੱਚ ਕਾਗਜ਼ਾਂ ਦੀ ਗੱਲ ਕੀਤੀ ਸੀ, ਤੁਹਾਡੇ ਕਾਗਜ਼ ਰੱਦ ਕੀਤੇ ਗਏ ਨੇ ਪਾਰਟੀ ਦੇ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜੀ authority letter party head office ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅਸੀਂ ਆਪਣਾ ਲਾਇਆ ਸੀ, ਪਰ ਇੱਥੋਂ ਦੇ ਜੋ ਪ੍ਰਸ਼ਾਸਨ ਹੈ ਉਹਨਾਂ ਨੇ ਸਾਡਾ ਮਨਜ਼ੂਰ ਨਹੀਂ ਕੀਤਾ। ਉਹਨਾਂ ਨੇ ਸਾਡਾ ਰਿਜੈਕਟ ਕਰਕੇ ਅਥਾਰਟੀ ਲੈਟਰ, ਪਤਾ ਨਹੀਂ ਉਹਨਾਂ ਨੂੰ ਕੀ ਇਹਦੇ ਤੋਂ ਸਮੱਸਿਆ ਸੀ, ਉਹਨਾਂ ਨੇ ਸਾਨੂੰ ਕਾਗਜ਼ਾਂ ਦੇ ਵਿੱਚ ਆਜ਼ਾਦ ਘੋਸ਼ਿਤ ਕਰਤਾ। ਹਾਂਜੀ।
ਤੇ ਕਿਉਂ, ਕੋਈ ਗੱਲਬਾਤ ਹੋਈ, ਕੋਈ ਗੱਲ ਹੋਈ ਸੀ ਉਹਨਾਂ ਨਾਲ, ਕੋਈ ਵਿਚਾਰ ਹੋਈ ਹੋਵੇ?
ਉਹ ਬਾਰ-ਬਾਰ ਇਹੀ ਕਹੀ ਜਾਂਦੇ ਜੀ ਟੈਕਨੀਕਲ ਪ੍ਰੋਬਲਮ ਹੈ, ਟੈਕਨੀਕਲ ਪ੍ਰੋਬਲਮ ਹੈ, ਪਰ ਸਾਡੀ ਪਾਰਟੀ ਦਾ ਅਥਾਰਟੀ ਲੈਟਰ ਹੈ। ਜੇ ਕੋਈ ਟੈਕਨੀਕਲ ਪ੍ਰੋਬਲਮ ਹੈ ਤਾਂ ਅਸੀਂ ਉਹਨੂੰ ਠੀਕ ਕਰਾ ਕੇ ਦੇਣ ਦੇ ਦਿੰਦੇ ਹਾਂ। ਜੋ ਜੋ ਦੱਸਿਆ ਉਹ ਵੀ ਦੇਤਾ ਸੀ ਉਹਨਾਂ ਨੂੰ।
ਕੋਈ ਰਿਟਨ ਰੀਜ਼ਨ ਤਾਂ ਨਹੀਂ ਦਿੱਤਾ ਕੋਈ?
ਕੋਈ ਰੀਜਨ ਨਹੀਂ ਜੀ ਦਿੰਦੇ ਇਹ ਜੋ। ਹਾਂਜੀ, ਸਾਰਾ ਕੁਝ ਇਹਨਾਂ ਨੇ ਇਹਨਾਂ ਨੇ ਕਰਨਾ ਸੀ ਵੀ ਇਹਨਾਂ ਦਾ ਕੋਈ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਹ ਡਰੇ ਹੋਏ ਨੇ, ਜੋ ਪੰਜਾਬ ਦੇ ਵਿੱਚ ਅੱਜ ਹਵਾ ਚੱਲੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਕ ਦੇ ਵਿੱਚ, ਉਹੀ ਸਾਰਾ ਰੀਜਨ ਹੈ।
ਤੇ ਤੁਸੀਂ ਸਲੋਗਨ ਲਿਖਿਆ ਹੈ ਪੰਥ ਲਈ, ਪੰਜਾਬ ਲਈ, ਫਸਲਾਂ ਲਈ, ਨਸਲਾਂ ਲਈ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਜਿਹੜੀ ਫਸਲਾਂ ਤੇ ਨਸਲਾਂ ਦੀ ਲੜਾਈ ਹੈ, ਜਿਸ ਤਰ੍ਹਾਂ ਦਿੱਲੀ ਦੇ ਬਾਰਡਰ ਦੇ ਉੱਤੇ ਇਹਨਾਂ ਨੇ ਸਾਢੇ ਅੱਠ ਸੌ ਕਿਸਾਨ ਸ਼ਹੀਦ ਕਰਤਾ, ਹੁਣ ਹਰਿਆਣੇ ਦੀ ਜਿਹੜੀ ਬੀਜੇਪੀ ਸਰਕਾਰ ਆ ਉਹਨਾਂ ਨੇ ਪੰਜਾਬ ਦੇ ਵਿੱਚ ਵੜ ਕੇ ਸਾਡੇ ਸ਼ੁਭਕਰਮਨ ਸਿੰਘ ਨੂੰ ਉਹਨੂੰ ਇੱਥੇ ਗੋਲੀਆਂ ਮਾਰਤੀਆਂ, ਅਨੇਕਾਂ ਜ਼ਖਮੀ ਕਰਤੇ। ਇਹ ਬਿਲਕੁਲ ਇਹ ਜ਼ਿਆਦਾ ਸਾਡੇ ਨਾਲ ਧੱਕਾ ਕਰਦੇ ਨੇ। ਪਹਿਲਾਂ ਇੱਥੋਂ ਦੇ ਪਿੰਡਾਂ ਨੂੰ ਉਜਾੜਿਆ, ਕਹਿੰਦੇ ਜੀ ਇਹਨਾਂ ਨੂੰ ਪਹਿਲ ਦਿੱਤੀ ਜਾਊਗੀ ਨੌਕਰੀਆਂ 'ਚ, ਹੋਰ ਸਾਰੇ ਕਾਹੇ 'ਚ। ਹੁਣ ਤੁਸੀਂ ਕਿਸੇ ਚੌਂਕ 'ਚ ਘੁੰਮ ਲਓ, ਸਾਰੀ ਚੰਡੀਗੜ੍ਹ 'ਚ ਘੁੰਮ ਲਓ, ਗੈਰ ਪੰਜਾਬੀ ਦਿਖਦੇ ਨੇ ਇੱਥੇ ਨੌਕਰੀਆਂ ਕਰਦੇ। ਸੋ ਸਾਡੇ ਸਾਡੇ ਸਾਰੇ ਮੁੱਦੇ ਭਾਖੜਾ ਬਿਆਸ ਮੈਨੇਜਮੈਂਟ ਦੇ ਵਿੱਚ ਸਾਡੀ ਮੈਂਬਰਸ਼ਿਪ ਹੀ ਖਤਮ ਕਰਤੀ। ਇਸ ਕਰਕੇ ਲਗਾਤਾਰ ਜੋ ਧੱਕਾ ਹੋ ਰਿਹਾ ਹੈ, ਜੋ ਸਾਡੀ ਨਸਲਕੁਸ਼ੀ ਕੀਤੀ ਹੈ ਬੇਅੰਤ ਸਿੰਘ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ, ਜੋ ਅੱਜ ਦੀ ਸਰਕਾਰ ਬੀਜੇਪੀ ਸੈਂਟਰ ਨਾਲ ਮਿਲ ਕੇ ਸਾਡੇ ਸਿੰਘਾਂ ਨੂੰ ਵੱਖ-ਵੱਖ ਜਗ੍ਹਾ ਤੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਭੇਜਿਆ, ਉਹ ਧੱਕੇ ਦੇ ਵਿਰੁੱਧ ਅਸੀਂ ਆਵਾਜ਼ ਉਠਾਉਂਦੇ ਹਾਂ ਤੇ ਉਠਾਉਂਦੇ ਰਹਾਂਗੇ।
ਇੱਕ ਪਾਸੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਹੋ, ਕਿਤੇ ਨਾ ਕਿਤੇ ਵੱਡੀਆਂ ਪਾਰਟੀਆਂ ਵੀ ਨੇ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਵੀ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ।
ਜਦੋਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਸਾਹਿਬ ਲੈਂਦੇ ਹਾਂ, ਤਾਂ ਕੋਈ ਵੱਡੀ ਛੋਟੀ ਪਾਰਟੀ ਸਾਨੂੰ ਨਹੀਂ ਦਿਖਦੀ। ਅਸੀਂ ਤਾਂ ਮੈਦਾਨ ਦੇ ਵਿੱਚ ਆ ਜਾਂਦੇ ਹਾਂ, ਪਹਿਲਾਂ ਤੋਂ ਆਉਂਦੇ ਆਏ ਹਾਂ। ਸਾਡੇ ਪਾਰਟੀ ਪ੍ਰਧਾਨ ਵੀ ਲਗਾਤਾਰ ਇਲੈਕਸ਼ਨਾਂ ਲੜਦੇ ਆਏ ਆ, ਜਿੱਤਾਂ ਹਾਰਾਂ ਮਾਇਨਾ ਨਹੀਂ ਰਖਾਉਂਦੀਆਂ।
ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਵੀ?
ਵੋਟਰਾਂ ਨੂੰ ਸਾਡੀ ਬੇਨਤੀ ਹੈ, ਜੋਦੜੀ ਅਪੀਲ ਹੈ ਕਿ ਭਾਈ ਆਪਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਆ, ਸਾਡੇ ਬਿਲਕੁਲ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਉਸ ਸਮੇਂ ਦੀ ਸਰਕਾਰ ਨੇ, ਸੈਂਟਰ ਦੀ ਨੇ, ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਾਨੂੰ ਪੰਜਾਬ ਨੂੰ ਚੰਡੀਗੜ੍ਹ ਦੀ ਰਾਜਧਾਨੀ ਬਣਾਉਣ ਦਾ ਦੇਣ ਦਾ ਵਾਅਦਾ ਕੀਤਾ ਸੀ, ਉਹ ਤੋਂ ਮੁੱਕਰ ਗਈ। ਫਿਰ ਰਾਜੀਵ ਗਾਂਧੀ, ਸਾਰਿਆਂ ਨੇ ਇਹਨਾਂ ਨੇ ਸਾਰੇ ਹਰੇਕ ਚੀਜ਼ ਤੋਂ ਮੁੱਕਰ ਗਏ। ਸਾਡੇ ਆਪਣੇ ਹੀ ਪਿੰਡ ਉਜਾੜੇ ਹੈ, ਸਾਡਾ ਇੱਕ ਛੋਟਾ ਜਿਹਾ ਲੰਗੜਾ ਪੰਜਾਬ ਬਣਾਤਾ ਇਹਨਾਂ ਨੇ। ਹਰੇਕ ਚੀਜ਼ ਸਾਨੂੰ ਧਰਨੇ ਨੁਕਸਾਨ ਕਰਾ ਕੇ ਸਾਡੇ ਤੇ ਗੋਲੀਆਂ ਚੱਲਦੀਆਂ, ਹਰੇਕ ਚੀਜ਼ ਸਾਨੂੰ ਆਪਣਾ ਨੁਕਸਾਨ ਕਰਾ ਕੇ ਮਿਲ ਰਹੀ ਹੈ।
ਹੁਣ ਜਿਸ ਤਰ੍ਹਾਂ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਹੋ ਵੀ ਚੰਡੀਗੜ੍ਹ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ, ਕਿਤੇ ਨਾ ਕਿਤੇ ਨਿਊ ਚੰਡੀਗੜ੍ਹ ਵੀ ਇੱਦਾਂ ਹੀ ਹੋ ਰਿਹਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਇਹ ਸਾਰਾ ਹੌਲੀ ਹੌਲੀ ਇਹ ਹਥਿਆਰ ਰਹੇ ਆ, ਪਿੰਡਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰਨਗੇ। ਨਿਊ ਚੰਡੀਗੜ੍ਹ ਬਣਾ ਕੇ ਇਹਨਾਂ ਨੇ ਇਸੇ ਕਰਕੇ ਨਿਊ ਚੰਡੀਗੜ੍ਹ ਰੱਖਿਆ ਕਿ ਚੰਡੀਗੜ੍ਹ ਹੋ ਗਿਆ ਕਿ ਨਿਊ ਚੰਡੀਗੜ੍ਹ ਹੋ ਗਿਆ। ਸਾਡੇ ਸਾਡੇ ਹੀ ਪਿੰਡ ਇਹਨਾਂ ਨੇ ਉਜਾੜ ਕੇ ਇਹਨਾਂ ਤੇ ਕਬਜ਼ਾ ਕਰਨ ਦੇ ਇਹ ਫਰਾਕ ਵਿੱਚ ਨੇ। ਪਰ ਉਸ ਸਮੇਂ ਵੀ ਜਦੋਂ ਇਹ ਲੋਕ ਕਹਿੰਦੇ ਸੀ ਕਿ ਸਿੱਖ ਖਤਮ ਹੋ ਗਏ, ਪੰਜਾਬੀ ਖਤਮ ਹੋ ਗਏ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਉੱਠੇ, ਉਹਨਾਂ ਨੇ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ। ਅੱਜ ਅਸੀਂ ਫੇਰ ਆਪਣੀ ਹੋਂਦ ਦੀ ਲੜਾਈ, ਆਪਣੀਆਂ ਨਸਲਾਂ ਦੀ, ਫਸਲਾਂ ਦੀ ਲੜਾਈ ਲੈ ਕੇ ਇੱਥੋਂ ਦੇ ਨਿਵਾਸੀਆਂ ਦੇ ਵਿੱਚ, ਇੱਥੋਂ ਦੇ ਸਿੱਖਾਂ ਦੇ ਵਿੱਚ, ਇੱਥੋਂ ਦੇ ਸਾਰੇ ਜਿੰਨੇ ਵੀ ਮਜ਼ਹਬ ਨੇ, ਚਾਹੇ ਮੁਸਲਮ ਮਜ਼ਹਬ ਹੋਵੇ ਚਾਹੇ ਹੋਰ ਹੋਣ, ਸਾਰਿਆਂ ਕੋਲੇ ਅਸੀਂ ਆਪਣੀ ਬੇਨਤੀ ਲੈ ਕੇ ਆਏ, ਕਿਉਂਕਿ ਪਾਰਟੀ ਨੇ ਕਦੇ ਵੀ ਕੋਈ ਆ ਜਾਵੇ ਪਾਰਟੀ ਦਫ਼ਤਰ ਕਿਸੇ ਨਾਲ ਐਦਾਂ ਨਹੀਂ ਸੋਚਿਆ ਕਿ ਕਿਹੜੇ ਧਰਮ ਦਾ, ਕਿਹੜੇ ਮਜ਼ਹਬ ਦਾ, ਹਰੇਕ ਨਾਲ ਪਾਰਟੀ ਖੜੀ ਹੋਈ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਭਾਈ ਰੰਜਨ ਲਖਨਪਾਲ ਦਾ ਬੇਟਾ ਇਹਨਾਂ ਲੋਕਾਂ ਨੇ ਇੱਥੇ ਜਿਪਸੀ ਦਸ ਸੈਕਟਰ ਦੇ ਵਿੱਚ ਉਹਦੇ ਉਹਦੇ ਸਾਈਕਲ ਦੇ ਵਿੱਚ ਮਾਰ ਕੇ ਉਹਨੂੰ ਸ਼ਹੀਦ ਕੀਤਾ ਸੀ ਇੱਥੇ ਦਸ ਸੈਕਟਰ, ਜੋ ਕਿ ਹਿੰਦੂ ਜੈਂਟਲਮੈਨ ਸੀ। ਸਾਡਾ ਵਕੀਲ ਰੰਜਨ ਲਖਨਪਾਲ ਹਾਈ ਕੋਰਟ ਦੇ ਵਿੱਚ ਕੇਸ ਲੜਦਾ ਸੀ। ਇੱਥੇ ਕੋਈ ਵਿਤਕਰਾ ਨਹੀਂ, ਪਰ ਅਸੀਂ ਆਪਣੇ ਜੋ ਆਪਣੇ ਧਰਮ ਦਾ, ਜੋ ਆਪਣੇ ਉਹਦਾ ਉਹ ਅਸੀਂ ਪ੍ਰਚਾਰ ਵੀ ਕਰਾਂਗੇ। ਆਪਣੇ ਜੋ ਇੱਥੋਂ ਦੇ ਨਿਵਾਸੀਆਂ ਇਹਨਾਂ ਦੇ ਮੁਸ਼ਕਲਾਂ ਜੋ ਸਾਨੂੰ ਆਰਥਿਕ ਤੇ ਧਾਰਮਿਕ ਲੈਵਲ ਤੇ ਖਤਮ ਕਰਨ ਦੇ ਕੋਝੀਆਂ ਹਰਕਤਾਂ ਨੂੰ ਅਸੀਂ ਕਦੇ ਸਫਲ ਨਹੀਂ ਹੋਣ ਦੇਵਾਂਗੇ।
ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਸਾਰੀ ਪ੍ਰੈਸ ਦਾ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ ਜੀ। ਵਾਹਿਗੁਰੂ।